ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸੋਮਵਾਰ, ਪੰਜ ਫਰਵਰੀ, ਤੇ ਇੱਧਰ ਜੀ ਥੋੜ੍ਹਾ ਜਿਹਾ ਸਮਾਨ ਸੀਗਾ। ਸਵੇਰ ਦਾ ਟਾਈਮ ਹੈ, ਅੱਠ ਕੁ ਵਜੇ ਦਾ ਟਾਈਮ ਹੈਗਾ, ਤੇ ਆ ਰਾਤੀ ਲਿਆਂਦਾ ਹੋਇਆ ਸਮਾਨ ਹੁਣ ਮੈਂ ਕੱਢਣ ਲੱਗੀ ਹਾਂ। ਇੱਧਰ ਚਾਹ ਬਣਦੀ ਪਈ ਹੈ, ਬ੍ਰੇਕਫਾਸਟ ਵੀ ਤਿਆਰ ਹੋ ਗਿਆ ਸਕੂਲ ਦਾ ਤੇ ਲੰਚ ਵੀ। ਤੇ ਮੌਸਮ ਅੱਜ ਸਾਫ਼ ਹੈ, ਕੱਲ੍ਹ ਤਾਂ ਸਾਰੇ ਦਿਹਾੜੀ ਮੀਂਹ ਪੈਂਦਾ ਰਿਹਾ ਸੀ। ਇੱਧਰ ਮਸ਼ੀਨ ਲੱਗੀ ਹੋਈ ਹੈ ਕੱਪੜੇ ਧੋਣ ਵਾਸਤੇ, ਕਿਉਂਕਿ ਅੱਜ ਧੁੱਪ ਧੱਪ ਵਧੀਆ ਚੜ੍ਹੇਗੀ ਲੱਗਦਾ ਪਿਆ, ਤੇ ਕੱਪੜੇ ਕੁੱਪੜੇ ਧੋ ਲਈਏ, ਸੁੱਕ ਵੀ ਜਾਣਗੇ। ਤੇ ਹਾਲੇ ਸਾਰੇ ਕੰਮ ਪਏ ਨੇ, ਬਸ ਚਾਹ ਪਾਣੀ ਨਾਸ਼ਤੇ ਦਾ ਨਿਬੜਿਆ, ਬਾਕੀ ਕੱਪੜੇ ਕੁੱਪੜੇ ਧੋ ਰਹੀ ਹਾਂ। ਪਹਿਲਾਂ ਕੱਪੜਿਆਂ ਦੇ ਕੰਮ ਨਿਬੇੜਾਂਗੀ। ਲੋ ਜੀ, ਕੱਪੜੇ ਮੈਂ ਸਾਰੇ ਧੋ ਚੁੱਕੀ ਹਾਂ, ਮਸ਼ੀਨ ਵੀ ਧੋ ਦਿੱਤੀ ਆ ਹੁਣ, ਤੇ ਇੱਥੋਂ ਸਫਾਈ ਵੀ ਹੁਣ ਕਰ ਦਾਂਗੀ ਨਾਲ ਹੀ। ਤੇ ਕੱਪੜੇ ਮੈਂ ਕੋਠੇ 'ਤੇ ਸੁੱਕਣੇ ਵੀ ਪਾ ਆਈ ਹਾਂ। ਤੇ ਕਿਚਨ ਦੇ ਵਿੱਚ ਹਲੇ ਸਾਰਾ ਖਲਾਰਾ ਇੱਦਾਂ ਹੀ ਪਿਆ ਹੋਇਆ, ਉਹ ਹੁਣ ਪਹਿਲਾਂ ਮੈਂ ਨਹਾ ਕੇ ਤੇ ਥੋੜ੍ਹੀ ਦੇਰ ਕੱਪੜੇ ਸੁੱਕਣੇ ਪਾਵਾਂਗੀ ਜਿਹੜੇ ਥੋੜ੍ਹੇ ਬਹੁਤੇ ਹੋਰ ਰਹਿੰਦੇ ਨੇ, ਤੇ ਥੋੜ੍ਹੀ ਦੇਰ ਧੁੱਪੇ ਬੈਠਾਂਗੀ। ਆਹ ਦੇਖੋ ਜੀ, ਧੁੱਪ ਬਹੁਤ ਸੋਹਣੀ ਐਨ ਵਧੀਆ ਤੇਜ਼ ਤੇਜ਼ ਕਰਾਰੀ ਧੁੱਪ ਚੜ੍ਹੀ ਹੋਈ ਹੈ, ਐਨ ਬੱਦਲ ਸਾਫ਼ ਨੇ। ਅੱਜ ਕੱਲ੍ਹ ਸਾਰੀ ਦਿਹਾੜੀ ਮੀਂਹ ਪੈਂਦਾ ਰਹਿੰਦਾ, ਉਸ ਤੋਂ ਬਾਅਦ ਧੁੱਪ ਬਹੁਤ ਵਧੀਆ ਚੜ੍ਹੀ ਹੈ। ਆਹ ਦੇਖੋ ਜੀ, ਸਾਰੇ ਕੱਪ ਹਵਾ ਵੀ ਘੱਟ ਹੈ ਅੱਜ, ਤੇ ਕੱਪੜੇ ਸੁੱਕਣੇ ਪਾ ਤੇ ਨੇ। ਹੁਣ ਤਾਂ ਫਟਾਫਟ ਸੁੱਕ ਜਾਣੇ ਨੇ ਕੱਪੜੇ ਅੱਧੇ ਪੌਣੇ ਘੰਟੇ 'ਚ ਹੀ। ਤੇ ਆਹ ਦੇਖੋ ਜੀ, ਸਾਰਿਆਂ ਦੇ ਕੱਪੜੇ ਕੋਠਿਆਂ 'ਤੇ ਪਾਏ ਹੋਏ ਨੇ ਫਟਾਫਟ ਧੁੱਪ ਦੇ ਲਾਲਚ ਨਾਲ। ਤੇ ਇੱਧਰ ਜੀ ਸਫਾਈ ਸਫੂਈ ਸਾਰੀ ਕਰਕੇ ਗਈ ਸੀ ਕੋਠੇ 'ਤੇ ਮੈਂ, ਤੇ ਹੁਣ ਮੈਂ ਕਿਚਨ ਦਾ ਵੀ ਸਾਰਾ ਕੰਮ ਨਿਬੇੜ ਲਿਆ। ਤੇ ਹੁਣ ਦੁਬਾਰਾ ਚਾਹ ਬਣਾ ਰਹੀ ਹਾਂ ਆਪਣੇ ਪੀਣ ਵਾਸਤੇ। ਸਾਰਾ ਕੰਮ ਕੁਮ ਕਰਕੇ ਹੁਣ ਫੇਰ ਕੋਠੇ 'ਤੇ ਲੈ ਜਾਂਗੀ ਚਾਹ, ਤੇ ਥੋੜ੍ਹੀ ਦੇਰ ਧੁੱਪੇ ਬੈਠਾਂਗੀ, ਨਾਲੇ ਕੱਪੜੇ ਕੁੱਪੜੇ ਚੱਕ ਲਿਆਵਾਂਗੀ ਤੇ ਪਿਆਜ਼ ਕੱਟ ਲਾਂਗੀ, ਸਾਗ ਨੂੰ ਤੜਕਾ ਲਾ ਲਾਂਗੇ ਆਪਾਂ। ਸਾਗ ਪਿਆ ਹੋਇਆ ਆਪਣਾ ਦੁਪਹਿਰ ਨੂੰ, ਉਹਦੇ ਨਾਲ ਹੀ ਸਰ ਜੂਗਾ। ਆਹ ਡੱਬੇ ਧੋਤੇ ਸੀ, ਇਹਨਾਂ ਨੂੰ ਵੀ ਧੁੱਪੇ ਲੈ ਜਾਂਗੀ।
ਅੰਦਰ ਦੁੱਧ ਵੀ ਉਬਾਲ ਕੇ ਰੱਖ ਲਿਆ।
ਥੋੜਾ ਜਿਹਾ ਤਾਂ ਨੱਚ, ਦੂਰ ਥੋੜਾ ਪਿੱਛੇ ਹੋ ਕੇ ਨੱਚ ਥੋੜਾ ਜਿਹਾ। ਹਾਂ, ਹੁਣ ਨੱਚ।
ਤੇ ਆਹ ਦੇਖੋ ਜੀ ਛੋਟੂ ਦਾ ਡਾਂਸ ਆ, ਜਿਹੜਾ ਸਾਡੇ ਗਵਾਂਢੀਆਂ ਦਾ ਮੁੰਡਾ ਹੈ।
ਬਾਏ ਬਾਏ ਕਰ।
ਇਹ ਹੁਣ ਪਲੇਵੇ ਤੋਂ ਆਇਆ, ਬਾਏ ਕਰਦਾ ਪਿਆ ਤੁਹਾਨੂੰ।
ਨੱਚ ਕੇ ਦਿਖਾ। ਸਕੂਲੇ ਗਿਆ ਸੀ? ਕੀ ਖਾਦਾ ਸੀ? ਹੱਥ ਧੋਣੇ ਆ? ਰੋਟੀ ਧੋਣੀ ਆ।
ਤੇ ਇੱਧਰ ਜੀ ਹੁਣ ਦੁਪਹਿਰ ਦਾ ਟਾਈਮ ਹੈ, ਸਾਗ ਨੂੰ ਤੜਕਾ ਲਾਤਾ ਮੈਂ। ਸਾਗ ਨੂੰ ਤੜਕਾ ਲਾਤਾ, ਇਹਨੂੰ ਚੰਗੀ ਤਰ੍ਹਾਂ ਹੁਣ ਗਰਮ ਕਰਾਂਗੀ। ਤੇ ਇੱਧਰ ਬਣਾਵਾਂਗੀ ਜੀ ਮੱਕੀ ਦੀਆਂ ਰੋਟੀਆਂ। ਸਾਢੇ ਤਿੰਨ ਵੱਜ ਗਏ ਨੇ। ਲੋ ਜੀ, ਰੋਟੀਆਂ ਵਗੈਰਾ ਬਣਾ ਲਈਆਂ ਨੇ, ਮੱਕੀ ਦੀ ਵੀ, ਥੋੜ੍ਹੀ ਕਣਕ ਦੀਆਂ ਵੀ। ਤੇ ਆਹ ਹੈਗੀ ਜੀ ਸ਼ਿਮਲਾ ਮਿਰਚ ਦੀ ਸਬਜ਼ੀ, ਤੇ ਮੈਂ ਤਾਂ ਸਾਗ ਨਾਲ ਹੀ ਖਾਵਾਂਗੀ। ਬਾਕੀ ਸਾਰਿਆਂ ਨੇ ਖਾ ਲਈ ਰੋਟੀ, ਮੈਂ ਹੁਣ ਆਪਣੀ ਧੁੱਪੇ ਲੈ ਕੇ ਜਾਊਂਗੀ ਰੋਟੀ, ਧੁੱਪੇ ਬਹਿ ਕੇ ਖਾਵਾਂਗੀ। ਤੇ ਮੇਰਾ ਸਿਲੰਡਰ ਵੀ ਖਤਮ ਹੋ ਗਿਆ। ਮੱਕੀ ਦੀ ਰੋਟੀ ਇੱਕ ਮੇਰੀ ਹਾਲੇ ਪੂਰੀ ਤਰ੍ਹਾਂ ਰਹਿੰਦੀ ਹੈ, ਸਿੱਕੀ ਨਹੀਂ ਹੈ। ਆਹ ਦੇਖੋ ਜੀ, ਸਿਲੰਡਰ ਬਹੁਤ ਜ਼ਿਆਦਾ ਘੱਟ ਗਿਆ, ਤੇ ਮੈਂ ਸੋਚਦੀ ਵੀ ਚਲੋ ਇਹ ਇਹ ਰੋਟੀ ਮੇਰੀ।